ਸੋ ਪਰਮਜੀਤ ਸਿੰਘ ਜਲਾਲਾਬਾਦ ਤੋਂ ਅਸੀਂ ਇਹਨਾਂ ਦੀ ਗਵਾਹੀ ਸੁਣਾਂਗੇ।
ਸਾਰਿਆਂ ਨੂੰ ਜੈ ਮਸੀਹ ਦੀ। ਤੇ ਮੇਰੀ ਮਾਤਾ ਡਿੱਗ ਪਈ ਸੀ ਘਰੇ ਤੇ ਉਹਦੇ ਚੂਕਣੇ ਦੇ ਸੱਟ ਲੱਗ ਗਈ ਸੀ ਇੱਥੇ। ਤੇ ਪਰਸੋਂ ਦੀ ਗੱਲ ਹੈ, ਤੇ ਅਸੀਂ ਜਦੋਂ ਰਾਤ ਨੂੰ ਦੁਆ ਕਰ ਰਹੀ ਸੀ ਤੇ ਇੱਕੇ ਵਾਰੀ ਕੜਾਚ ਹੋਈ ਹੈ ਤੇ ਜੋ ਉਹ ਜਿਹੜਾ ਹੈਗਾ ਸੀ ਗੋਡੇ ਦਾ ਚੂਕਣਾ ਥੱਲੇ ਗੋਲੀਆ, ਉਹ ਆਪੇ ਹੀ ਜੁੜ ਗਿਆ ਜੀ।
ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯਿਸੂ ਮਸੀਹ ਦੇ ਲਈ।
ਤੇ ਡਾਕਟਰਾਂ ਕੋਲ ਗਏ ਆ ਤੇ ਉਹ ਡਾਕਟਰ ਕਹਿੰਦਾ ਰਿਪੋਰਟ ਬਿਲਕੁਲ ਸਹੀ ਹੈ ਤੇ ਦਵਾਈ ਲਓ ਤੇ ਠੀਕ ਹੋ ਜਾਏ।
ਸੋ ਧਿਆਨ ਦੇ ਨਾਲ ਸੁਣਨਾ, ਬੜੀ ਜ਼ਬਰਦਸਤ ਗਵਾਹੀ ਇਹਨਾਂ ਦੀ। ਸੋ ਇਹਨਾਂ ਦੀ ਮਾਤਾ ਸੋ ਅਚਾਨਕ ਹੀ ਘਰੇ ਗਿਰ ਗਏ ਔਰ ਡਿੱਗਣ ਦੇ ਕਾਰਨ ਜਿਹੜਾ ਉਹਨਾਂ ਦਾ ਚੂਕਣਾ ਸੀਗਾ, ਗੋਲੀਆ ਸੀਗਾ ਚੂਕਣੇ ਦਾ, ਇਦਾਂ ਹੀ ਸੀ। ਉਹ ਡਾਕਟਰਾਂ ਦੇ ਦੱਸਣ ਦੇ ਮੁਤਾਬਿਕ ਔਰ ਰਿਪੋਰਟਾਂ ਦੇ ਮੁਤਾਬਿਕ ਉਹਨਾਂ ਨੇ ਦੱਸਿਆ ਕਿ ਉਹ ਜਿਹੜਾ ਚੂਕਣੇ ਦਾ ਮਣਕਾ ਹੈ, ਜਿਹੜਾ ਉਹ ਗੋਲੀਆ ਹੈ, ਉਹ ਟੁੱਟ ਗਿਆ ਹੋਇਆ ਹੈ। ਇਦਾਂ ਹੀ ਸੀ।
ਹਾਂਜੀ ਹਾਂਜੀ
ਔਰ ਜਦੋਂ ਇਹਨਾਂ ਨੇ ਡਾਕਟਰ ਤੋਂ ਪੁੱਛਿਆ ਫਿਰ ਇਹਦਾ ਕੀ ਇਲਾਜ ਹੈ, ਕੀ ਹੱਲ ਹੋਏਗਾ, ਕੀ ਕਰਨਾ ਚਾਹੀਦਾ, ਔਰ ਉਹਨਾਂ ਨੇ ਆਪਰੇਸ਼ਨ ਬੋਲਿਆ। ਇਦਾਂ ਹੀ ਸੀ।
ਹਾਂਜੀ, ਇਹਦਾ ਹੀ।
ਔਰ ਜਦੋਂ ਆਪਰੇਸ਼ਨ ਬੋਲਿਆ ਗਿਆ ਤਾਂ ਟੈਨਸ਼ਨ ਹੁੰਦੀ, ਚਿੰਤਾ ਹੁੰਦੀ ਹੈ, ਚਿੰਤਾ ਦੇ ਵਿੱਚ ਸੀਗੇ। ਪਰ ਧਿਆਨ ਦੇ ਨਾਲ ਸਿੱਖਣਾ, ਮੈਂ ਕਈ ਦਫਾ ਦੱਸਿਆ ਹੈ ਕਿ ਤੁਸੀਂ ਕੋਈ ਵੀ ਪ੍ਰੋਬਲਮ ਹੋਵੇ, ਇੱਕ ਪਰਮੇਸ਼ਵਰ ਦੇ ਦਾਸ ਦੇ ਨਾਲ ਜ਼ਰੂਰ ਗੱਲਬਾਤ ਕਰੋ। ਸਮਝ ਲੱਗੀ? ਜ਼ਰੂਰ ਨਹੀਂ ਹੈ ਕਿ ਪਰਮੇਸ਼ਵਰ ਦਾ ਜਦੋਂ ਦਾਸ ਬੋਲਦਾ ਹੈ, ਖੁਦਾਵੰਦ ਕਦੇ ਵੀ ਕਿਸੇ ਹਿਸਾਬ ਦੇ ਨਾਲ ਵੀ ਉਹਨਾਂ ਦੇ ਮੁਖ ਦੇ ਵਿੱਚੋਂ ਸ਼ਬਦ ਸਾਡੀ ਉੱਨਤੀ ਦੇ ਲਈ ਕਢਵਾ ਸਕਦਾ ਹੈ। ਹਾਲੇਲੂਇਆ। ਤੇ ਜਦੋਂ ਇਹਨਾਂ ਨੇ ਗੱਲਬਾਤ ਕੀਤੀ, ਡਾਕਟਰ ਨੇ ਬੋਲਿਆ ਤੁਸੀਂ ਫਾਜ਼ਿਲਕਾ ਲੈ ਕੇ ਜਾਓ, ਸੱਠ ਸੱਤਰ ਹਜ਼ਾਰ ਰੁਪਏ ਲੱਗਣਾ ਹੈ, ਉਹਦਾ ਜਿਹੜਾ ਗੋਲੀ ਦਾ ਆਪਰੇਸ਼ਨ ਹੋਏਗਾ ਨਵਾਂ ਪਏਗਾ। ਔਰ ਇਹਨਾਂ ਨੇ ਮੈਨੂੰ ਫੋਨ ਕਰਿਆ, ਕਹਿੰਦੇ ਪਾਸਟਰ ਜੀ ਏਦਾਂ ਗੱਲਬਾਤ ਹੋਈ, ਇਹ ਰਾਤ ਆ ਰਹੇ ਸੀ ਰਿਪੋਰਟਸ ਵਗੈਰਾ ਕਰਾ ਕੇ, ਐਕਸਰੇ ਕਰਾ ਕੇ। ਔਰ ਜਦੋਂ ਮੇਰੇ ਨਾਲ ਗੱਲ ਹੋਈ ਤੇ ਮੈਂ ਕਿਹਾ ਯਾਰ ਏਦਾਂ ਨਹੀਂ ਹੋ ਸਕਦਾ। ਮੈਂ ਕਿਹਾ ਤੁਸੀਂ ਕੋਸ਼ਿਸ਼ ਕਰੋ ਕਿਸੇ ਹੋਰ ਡਾਕਟਰ ਨੂੰ ਦਿਖਾਉਣ ਦੀ, ਏਦਾਂ ਹੀ ਸੀ ਨਾ। ਮੈਂ ਕਿਹਾ ਕਿਸੇ ਹੋਰ ਨੂੰ ਕੋਸ਼ਿਸ਼ ਕਰੋ।
ਹਾਂਜੀ ਹਾਂਜੀ
ਤੋ ਮੈਂ ਕਿਹਾ ਏਦਾਂ ਕਰੋ, ਤੁਸੀਂ ਇੱਧਰ ਮੁਕਤਸਰ ਵਾਲੀ ਸਾਈਡ ਤੇ ਡਾਕਟਰ ਹੈਗੇ ਨੇ, ਉਹਨਾਂ ਨੂੰ ਦਿਖਾ ਲਓ, ਉਹ ਕੀ ਤੁਹਾਨੂੰ ਸਲਾਹ ਦਿੰਦੇ ਨੇ। ਔਰ ਇਹਨਾਂ ਨੇ ਜਦੋਂ ਮੈਂ ਇੰਨੀ ਗੱਲ ਕਹੀ ਤੇ ਕਹਿੰਦੇ ਕਿ ਅਸੀਂ ਮੁਕਤਸਰ, ਸਾਨੂੰ ਡਾਕਟਰ ਨੇ ਰੋਕਿਆ ਕਿ ਕਹਿੰਦੇ ਅਸੀਂ ਉੱਧਰ ਨਹੀਂ ਲਿਜਾ ਸਕਦੇ, ਉਹ ਏਦਾਂ ਏਦਾਂ ਲਾਲਚੀ ਨੇ, ਇਵੇਂ ਹੀ ਬੋਲਿਆ ਸੀ ਏਦਾਂ ਉੱਦਾਂ।
ਹਾਂਜੀ
ਮੈਂ ਕਿਹਾ ਯਾਰ ਤੁਸੀਂ ਇੱਕ ਵਾਰੀ ਲੈ ਕੇ ਤਾਂ ਜਾਓ। ਲੇਕਿਨ ਜਦੋਂ ਇਹ ਘਰੇ ਆਏ, ਇਹਨਾਂ ਦਾ ਮਨ ਦੁਖੀ ਸੀ, ਦੱਸ ਰਹੇ ਸੀ ਕਿ ਇਹਦਾ ਮਨ ਦੁਖੀ ਦੇ ਵਿੱਚ ਜਦੋਂ ਇਹਨਾਂ ਦੀ ਮਾਤਾ ਦੁਖੀ ਮਨ ਦੇ ਨਾਲ ਕਹਿੰਦੀ ਪ੍ਰਭੂ ਤੂੰ ਹੀ ਹੈ ਤੇ ਬਚਾ ਲੈ, ਮੈਂ ਅਪ੍ਰੇਸ਼ਨ ਨਹੀਂ ਕਰਵਾਉਣਾ। ਔਰ ਜਿੱਦਾਂ ਹੀ ਉਹ ਦੱਸ ਰਹੇ ਨੇ, ਇੰਨੇ ਵਰਡ ਬੋਲ ਰਹੀ ਸੀ ਨਾ, ਤੇ ਉਹਦੇ ਜਿਹੜਾ ਉਹ ਗੋਲੀਆ ਟੁੱਟਿਆ ਹੋਇਆ ਸੀ, ਇੱਕਦਮ ਉਹ ਕਹਿੰਦੀ ਇੰਨੇ ਸ਼ਬਦ ਬੋਲਣ ਦੇ ਨਾਲ ਗੋਲੀਆ ਇੱਕਦਮ ਫਿਰ ਆਪਣੀ ਜਗ੍ਹਾ ਤੇ ਐਗਜ਼ੈਕਟ ਜਾ ਕੇ ਖੜਾ ਹੋ ਗਿਆ। ਕਹਿੰਦੀ ਮੇਰੇ ਕਮਰ ਦੇ ਵਿੱਚੋਂ ਮੈਨੂੰ ਪਤਾ ਚੱਲਿਆ ਕਿ ਜਿੱਦਾਂ ਕੋਈ ਹਿੱਲ ਜੁਲ ਹੋਈ, ਕੀ ਹੋਇਆ ਕਿ ਦੱਸਦੀ ਸੀਗੀ,
ਮਾੜੀ ਕੜਾਚਾ ਇੱਕੇ ਵਾਰੀ ਹਿੱਲੀ,
ਕਹਿੰਦੀ ਇੱਕ ਵਾਰੀ ਕੜਕ ਹੋਇਆ, ਜਦੋਂ ਏਦਾਂ ਆਇਆ ਤੇ ਕਹਿੰਦੀ ਮੈਨੂੰ ਏਦਾਂ ਲੱਗਿਆ ਤੇ ਦਰਦ ਹੋਈ। ਉਸ ਤੋਂ ਬਾਅਦ
ਉਹ ਦਰਦ ਖਤਮ ਹੋ ਗਈ, ਖਤਮ ਹੋ ਗਈ।
ਨਾਲ ਦੀ ਨਾਲ ਹੀ ਕੱਲਾ ਦੁਖੀ ਮਨ ਸੀ ਉਹਦਾ, ਤੇ ਕਹਿੰਦੀ ਪ੍ਰਭੂ ਮੈਂ ਨਹੀਂ ਕਰਾ ਸਕਦੀ ਆਪਰੇਸ਼ਨ। ਔਰ ਜਦੋਂ ਸਵੇਰੇ ਇਹਨਾਂ ਨੇ ਮੇਰੇ ਕਹਿਣ ਦੇ ਅਨੁਸਾਰ ਮੁਕਤਸਰ ਲੈ ਕੇ ਗਿਆ, ਡਾਕਟਰ ਨੂੰ ਦਿਖਾਇਆ, ਜਦੋਂ ਉਹਨਾਂ ਨੇ ਆਪਣਾ ਰਿਪੋਰਟਾਂ ਕੀਤੀਆਂ, ਆਪਣੇ ਐਕਸਰੇ ਕੀਤੇ, ਉਹਨਾਂ ਨੇ ਕਿਹਾ ਯਾਰ ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਆਪਣੀ ਜਗ੍ਹਾ ਤੇ ਸਾਰਾ ਕੁਝ ਸਹੀ ਹੈ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਔਰ ਜਿਹੜੀ ਦਰਦ ਨਿਕਲਦੀ ਸੀ ਉਹਨਾਂ ਦੀ ਲੱਤ ਪੈਰ ਥੱਲੇ ਨਹੀਂ ਸੀ ਲੱਗਦੀ, ਹੁਣ
ਹੁਣ ਪੈਰ ਥੱਲੇ ਲੱਗਣ ਲੱਗ ਪਏ, ਬਿਲਕੁਲ ਸਹੀ।
ਸਹੀ ਬਿਲਕੁਲ ਸਮਝ ਲੱਗੀ। ਬਾਈਬਲ ਦੇ ਵਿੱਚ ਲਿਖਿਆ ਹੈ, ਜਦੋਂ ਅਸੀਂ ਮਨ ਤੋਂ ਦੁਖੀ ਹੁੰਦੇ, ਮਨ ਸਾਡਾ ਦੁਖੀ ਹੁੰਦਾ ਸੀ, ਟੁੱਟੇ ਮਨ ਦੇ ਨਾਲ ਯਹੋਵਾ ਨੂੰ ਯਾਦ ਕਰਦੇ, ਉਹ ਸਾਡੀ ਜ਼ਰੂਰ ਸੁਣਦਾ। ਆਮੀਨ। ਜਦੋਂ ਅਸੀਂ ਦੁਖੀ ਹਿਰਦੇ ਦੇ ਨਾਲ ਪ੍ਰਭੂ ਨੂੰ ਪੁਕਾਰਦੇ ਨਾ, ਉਹ ਸਾਡੀ ਜ਼ਰੂਰ ਸੁਣਦਾ ਹੈ ਤੇ ਸਾਡੀ ਸੁਣ ਕੇ ਤੇ ਸਾਨੂੰ ਉੱਤਰ ਵੀ ਫਿਰ ਦਿੰਦਾ। ਤੇ ਤੁਹਾਡੇ ਸਾਹਮਣੇ ਗਵਾਹੀ ਹੈ। ਮੈਂ ਤਾਂ ਜਸਟ ਨੂੰ ਰਸਤਾ ਦਿਖਾਇਆ, ਮੈਂ ਕਿਹਾ ਉਧਰ ਚਲੇ ਜਾਓ, ਹੋ ਸਕਦਾ ਹੈ ਕੈਂਸਲ ਹੋ ਜਾਏ, ਹੋ ਸਕਦਾ ਰਿਪੋਰਟਸ ਗਲਤ ਹੋਣ, ਕੁਝ ਵੀ ਹੋ ਸਕਦਾ ਹੈ। ਲੇਕਿਨ ਉਹ ਕਹਿੰਦੀ ਜਦੋਂ ਮੈਂ ਏਦਾਂ ਬੈਠੀ ਔਰ ਰੱਬ ਨੂੰ ਯਾਦ ਕੀਤਾ ਤੇ ਮੇਰੇ ਇੱਕਦਮ ਕੜਕ ਹੋਈ, ਔਰ ਜਿੱਦਾਂ ਹੀ ਕੜਕ ਹੋਈ ਤੇ ਕਹਿੰਦੀ ਮੇਰੀ ਲੱਤ ਵੀ ਲੱਗਣਾ ਸ਼ੁਰੂ ਹੋ ਗਈ ਤੇ ਮੈਨੂੰ ਪਤਾ ਲੱਗ ਗਿਆ ਜਿੱਥੇ ਸਰੀਰ 'ਚ ਪੀੜਾਂ ਨਿਕਲ ਰਹੀਆਂ ਸੀ ਉਹ ਸਾਰਾ ਕੁਝ ਸੈੱਟ ਹੋ ਗਿਆ।